ਜਿਸ ਵੇਲੇ ਖਾਲਸਾ ਪੰਥ ਦੀ ਸਾਜਨਾ ਕਰਨ ਲੱਗੇ, ਸ਼੍ਰੀ ਅਨੰਦਪੁਰ ਦੀ ਪਵਿੱਤਰ ਧਰਤੀ ਤੇ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਬਰ ਜ਼ੁਲਮ ਦੇ ਟਾਕਰੇ ਵਾਸਤੇ ਜਿਸ ਵੇਲੇ ਖਾਲਸਾ ਪੰਥ ਦੀ ਸਾਜਨਾ ਕਰਨ ਲੱਗੇ, ਮੈਂ ਉਸ ਵੇਲੇ ਦੀਆਂ ਚੰਦ ਲਾਈਨਾਂ ਬਿਆਨ ਕਰਨ ਲੱਗਿਆ। ਇੱਕ ਮੁਸਲਮਾਨ ਸ਼ਾਇਰ ਅੱਲਾ ਯਾਰ ਖਾਂ ਲਿਖਦਾ ਹੈ, ਹਿੰਦੁਸਤਾਨ ਮੇਂ ਇੱਕ ਤੀਰਥ ਹੈ ਦੁਆ ਕੇ ਲੀਏ, ਜਹਾਂ ਬਾਪ ਨੇ ਬੇਟੇ ਮਰਵਾ ਲੇ ਖੁਦਾ ਕੇ ਲੀਏ। ਸੁਣਨਾ ਯਾਰ ਗੌਰ ਨਾਲ, ਮੇਰੇ ਸ਼ਹਿਨਸ਼ਾਹ ਪਾਤਸ਼ਾਹ ਸਿੱਖ ਪੰਥ ਦੀ ਸਾਜਨਾ ਕਰਨ ਲੱਗੇ, ਮੈਂ ਉਸ ਵੇਲੇ ਦੀਆਂ ਚੰਦ ਲਾਈਨਾਂ ਬਿਆਨ ਕਰਨ ਲੱਗਿਆ। ਹਾਂਜੀ। ਗੁਣ ਗੁਜਰੀ ਮਾਂ ਦੇ ਲਾਲ ਦਾ ਥਾਂ ਥਾਂ ਤੇ ਗਾਇਆ ਜਾ ਰਿਹਾ, ਘਰ ਘਰ ਵਿੱਚ ਗੋਬਿੰਦ ਨਾਮ ਦਾ ਡੰਕਾ ਵਜਾਇਆ ਜਾ ਰਿਹਾ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਗੋਬਿੰਦ ਸਿੰਘ ਗੋਬਿੰਦ ਸਿੰਘ aape gur chela। ਵਾਹ ਵਾਹ ਗੋਬਿੰਦ ਸਿੰਘ ਗੋਬਿੰਦ ਸਿੰਘ ਗੋਬਿੰਦ ਸਿੰਘ aape gur chela। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ ਹੋ। ਵੇਖਿਆ ਪੁਰੀ ਆਨੰਦ ਵਿੱਚ ਇੱਕ ਅਜਬ ਨਜ਼ਾਰਾ, ਵੇਖਿਆ ਪੁਰੀ ਆਨੰਦ ਵਿੱਚ ਇੱਕ ਅਜਬ ਨਜ਼ਾਰਾ। ਸੂਰਜ ਵਾਂਗੂ ਲਿਸ਼ਕਿਆ ਖੰਡਾ ਦੋ ਧਾਰਾ, ਸੂਰਜ ਵਾਂਗੂ ਲਿਸ਼ਕਿਆ ਖੰਡਾ ਦੋ ਧਾਰਾ। ਕਹਿਣ ਲੱਗਾ ਤਲਵਾਰ ਨਾਲ ਅੱਜ ਹੋਊ ਨਤਾਰਾ, ਕਹਿਣ ਲੱਗਾ ਤਲਵਾਰ ਨਾਲ ਅੱਜ ਹੋਊ ਨਤਾਰਾ। ਆਵੇ ਕੋਈ ਸੂਰਮਾ ਗੁਰੂ ਘਰ ਦਾ ਪਿਆਰਾ। ਆਵੇ ਕੋਈ ਸੂਰਮਾ ਗੁਰੂ ਘਰ ਦਾ ਪਿਆਰਾ। ਬੱਦਲ ਵਾਂਗੂ ਗਰਜਿਆ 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 ਯੋਧਾ ਅਲਬੇਲਾ, ਬੱਦਲ ਵਾਂਗੂ ਗਰਜਿਆ ਗਰਜਿਆ ਯੋਧਾ ਅਲਬੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ aape gur chela। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ ਹੋ। ਆਏ ਮੇਰੀ ਤੇਗ ਦੀ ਕੋਈ ਪਿਆਸ ਬੁਝਾਏ, ਆਏ ਮੇਰੀ ਤੇਗ ਦੀ ਕੋਈ ਪਿਆਸ ਬੁਝਾਏ। ਭੇਟਾ ਲੈ ਕੇ ਸਿਰਾਂ ਦੀ ਪੰਜ ਸਿੱਧਕੀ ਆਏ, ਭੇਟਾ ਲੈ ਕੇ ਸਿਰਾਂ ਦੀ ਪੰਜ ਸਿੱਧਕੀ ਆਏ। ਮੇਰਾ ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ, ਬਾਦਸ਼ਾਹ ਦਰਵੇਸ਼ ਗੁਰੂ ਕੌਤਕ ਵਰਤਾਏ। ਪਲ ਵਿੱਚ ਲਾੜੀ ਮੌਤ ਨਾਲ ਹੋ ਗਏ ਵਿਆਹੇ।
ਬਈ ਪਲ ਵਿੱਚ ਲਾੜੀ ਮੌਤ ਨਾਲ ਹੋ ਗਏ ਵਿਆਹੇ, ਦੱਸਿਆ ਉਸਨੇ ਕੌਮ ਨੂੰ, ਕੌਮ ਨੂੰ ਇੱਕ ਰਾਹ ਨਵੇਲਾ। ਦੱਸਿਆ ਉਸਨੇ ਕੌਮ ਨੂੰ, ਕੌਮ ਨੂੰ ਇੱਕ ਰਾਹ ਨਵੇਲਾ। ਵਾਹੋ ਵਾਹੋ ਗੋਬਿੰਦ ਸਿੰਘ aape gur chela, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ ਹੋ। ਪਿਰਥੇਮ ਭਗਉਤੀ ਸਿਮਰ ਕੇ ਉਸ ਸੰਤ ਸਿਪਾਹੀ, ਪਿਰਥੇਮ ਭਗਉਤੀ ਸਿਮਰ ਕੇ ਉਸ ਸੰਤ ਸਿਪਾਹੀ, ਇੱਕ ਅੰਮ੍ਰਿਤ ਦੀ ਬੂੰਦ ਵਿੱਚ ਉਹ ਸ਼ਕਤੀ ਪਾਈ, ਇੱਕ ਅੰਮ੍ਰਿਤ ਦੀ ਬੂੰਦ ਵਿੱਚ ਉਹ ਸ਼ਕਤੀ ਪਾਈ। ਮੁਰਦਾ ਹੋਈ ਕੌਮ ਗੁਰਾਂ ਨੇ ਫੇਰ ਜਗਾਈ, ਮੁਰਦਾ ਹੋਈ ਕੌਮ ਗੁਰਾਂ ਨੇ ਫੇਰ ਜਗਾਈ। ਬਈ ਮਰ ਕੇ ਜਿਉਂਦਿਆਂ ਰਹਿਣ ਦੀ ਇੱਕ ਜਾਚ ਸਿਖਾਈ। ਬਈ ਮਰ ਕੇ ਜਿਉਂਦਿਆਂ ਰਹਿਣ ਦੀ ਇੱਕ ਜਾਚ ਸਿਖਾਈ। ਮਾਨ ਸਦਾ ਗੁਰ ਸਿੱਖ ਦਾ, ਸਿੱਖ ਦਾ ਜੀਵਨ ਸੁਹੇਲਾ। ਓ ਮਾਨ ਸਦਾ ਗੁਰ ਸਿੱਖ ਦਾ, ਸਿੱਖ ਦਾ ਜੀਵਨ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ aape gur chela, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ ਹੋ।